ਕੈਂਗਸਟਨ ਹਾਲ ਦੇ ਵਿੱਚ ਸ਼ਹੀਦ ਉਦਮ ਸਿੰਘ ਨੇ ਬਦਲਾ ਲਿਆ ਜਲਿਆਂਵਾਲੇ ਬਾਗ ਦਾ ਤੇ ਅੱਜ ਉਸ ਧਰਤੀ ਦਾ ਜੰਪਲ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਦਾ ਪ੍ਰਧਾਨ ਹੈ ਤੇ ਜਿਨ੍ਹਾਂ ਨੇ 1913 April 1919 ਨੂੰ ਜਲਿਆਂਵਾਲੇ ਬਾਗ ਦੇ ਕਾਤਲ ਨੂੰ ਸ਼ਾਮ ਨੂੰ ਰੋਟੀ ਖਵਾਈ ਸੀ ਉਹ ਨਾਬੇ ਜੇਲ੍ਹ ਚ ਜੀ ਕਬੀਰਾ ਤੇਰੀ جھੋਂਪੜੀ ਗਲ ਕਟਿਨ ਕੇ ਪਾਸ ਜੋ ਕਰਨਗੇ ਸੋ ਪੜਨਗੇ ਤੂੰ ਕਿਉਂ ਭਏ ਉਦਾਸ ਇੱਥੇ ਹੀ ਨਰਕ ਸੁਰਗ ਹੈ ਇੱਥੇ ਹੀ ਇੱਥੇ ਹੀ ਨਰਕ ਸੁਰਗ ਹੈ ਕਾਤਲਾਂ ਨੂੰ ਰੋਟੀਆਂ ਖਵਾਉਣ ਵਾਲੇ ਉਹਨਾਂ ਨਾਲ ਮਹਿਫਲਾਂ ਲਾਉਣ ਵਾਲੇ ਪਹਿਲਾਂ ਬੰਦੂਕ ਦੀਆਂ ਗੋਲੀਆਂ ਨਾਲ ਮਰਵਾਉਣ ਵਾਲੇ ਬਾਅਦ ਚਿੱਟੇ ਦੀਆਂ ਗੋਲੀਆਂ ਨਾਲ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਵਾਲੇ ਲੱਗਦਾ ਵੀ ਬੱਜ ਜਾਣਗੇ ਦੇਰੀ ਹੋ ਸਕਦੀ ਐ ਕਾਨੂੰਨੀ ਕਾਰਵਾਈ ਚ ਦੇਰੀ ਹੋ ਸਕਦੀ ਐ ਪਰ ਇੱਕ ਨਾ ਇੱਕ ਦਿਨ ਆਉਣਾ ਤਾਂ ਬੋਰਡ ਥੱਲੀ ਪੈਣਾ ਆਉਣਾ ਤਾਂ ਉੱਥੇ ਹੀ ਪੈਣਾ ਸੋ ਵੀਰੋ ਇਹ ਸੱਚੀਆਂ ਨੀਤਾਂ ਨੂੰ ਮਰਾਦਾ ਨੇ ਮੇਰੇ ਮੰਤਰੀ ਸਾਹਿਬ ਬੈਠੇ ਨੇ ਸੋਨ ਸਾਹਿਬ ਬੈਠੇ ਨੇ ਮੁੰਡਿਆ ਸਾਹਿਬ ਬੈਠੇ ਨੇ ਬਟਾਲੇ ਤੋਂ ਸ਼ਹਿਰੀ ਕਲਸੀ ਮੈਨੂੰ ਯਾਦ ਹੈ ਜਦੋਂ 2014 ਦੀ ਇਲੈਕਸ਼ਨ ਲੜਦੇ ਸੀ ਤਾਂ ਸ਼ਹਿਰੀ ਕਲਸੀ ਮੋਟਰਸਾਈਕਲ ਗੱਡੀ ਦੇ ਅੱਗੇ ਲਾਉਂਦਾ ਹੁੰਦਾ ਸੀ ਤੇ ਮੈਂ ਮੈਸੇਜ ਭੇਜਦਾ ਹੁੰਦਾ ਸੀ ਆ ਜਵਾਗ ਜੇ ਨੂੰ ਕਹਦੇ ਹੋ ਯਾਰ ਹੈਲਮਟ ਤਾਂ ਲੈ ਲੈ ਡਿੱਗਣਾ ਪਵੇ ਇਹ ਕਿਤੇ ਅੱਜ ਐਮਐਲਏ ਵੀ ਐ ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਵੀ ਹੈ ਆਮ ਆਦਮੀ ਪਾਰਟੀ ਹੈ ਚੱਪੇਵਾਲ ਸਾਹਿਬ ਬੈਠੇ ਨੇ ਭਾਰਤ ਦੀ ਸਭ ਤੋਂ ਵੱਡੀ ਪੰਚਾਇਤ ਦੇ ਮੈਂਬਰ ਨੇ ਔਰ ਸਭ ਤੋਂ ਵੱਡੀ ਗੱਲ ਜਿਨ੍ਹਾਂ ਦੀ ਪੂਰੀ ਤੇ ਇਕੱਠ ਹੈ ਆਪਾਂ ਕਹਿੰਦੇ ਸਾਧ ਦੀ ਪੂਰੀ ਤੇ ਇਕੱਠ ਹੈ ਸੰਜੀਵ अरोड़ा ਜੀ ਬੈਠੇ ਨੇ ਜਿਨ੍ਹਾਂ ਨੂੰ ਮਨਿਸਟਰ ਬਣਾ ਕੇ ਤੁਹਾਡੇ ਸਾਹਮਣੇ ਅੱਜ ਪਹਿਲੀ ਵਾਰ ਪੇਸ਼ ਕਰਕੇ ਰਾਂਗੇ ਆਮਾਦੀ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ ਆਮਾਦੀ ਪਾਰਟੀ ਜੋ ਕਰ ਨਹੀਂ ਸਕਦੀ ਉਹ ਕਹਿੰਦੀ ਹੋਈ ਨਹੀਂ ਕੇਜਰੀਵਾਲ ਸਾਹਿਬ ਨੇ ਇਹੀ ਗੱਲ ਸਿਖਾਈ ਹੈ ਪੰਜ ਕੰਮ ਕਹੋਗੇ ਚਾਰ ਕਰੋਗੇ ਲੋਕਾਂ ਘਾਟ ਘੱਟ ਗੱਦਣਗੇ ਵੀਰ ਇੱਕ ਘੱਟ ਕੀਤਾ ਚਾਰ ਕਹਿ ਲੋ ਪੰਜ ਕਰ ਦੋ ਲੋਕਨ ਗਿਆ ਤਾਂ ਕਿਹਾ ਵੀ ਨਹੀਂ ਸੀ ਯਾਰ ਫਿਰ ਵੀ ਕਰਤਾ ਬੱਦ ਕੰਮ ਕਰਦਾ ਇਹਨਾਂ ਨੂੰ ਕੀ ਹੋਇਆ ਹੁਣ ਤੱਕ 70 ਸਾਲ ਹੋ ਗਏ ਜੀ ਸੀਵਰੇ ਦੇ ਟੱਕਣ ਨਹੀਂ ਪੂਰੇ ਹੋਏ ਅਜੇ ਤੱਕ 56 ਟੋਬੇ ਸ਼ਮਸ਼ਾਨ ਘਾਟ ਇੱਥੇ ਹੀ ਰੱਖਿਆ ਸਨ ਤਾਂ ਇੱਧਰ ਉੱਧਰ ਜਾਣ ਹੀ ਨਹੀਂ ਦਿੰਦੇ ਨੌਕਰੀਆਂ ਮਿਲ ਰਹੀਆਂ ਨੇ 55000 ਦੇ ਕਰੀਬ ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਚਾਚਾ ਥੋੜਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ ਹੈ 55000 ਸਰਕਾਰੀ ਨੌਕਰੀਆਂ ਦੇ ਕੇ ਕਿਸੇ ਦਾ ਪੈਸਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਜੀ ਤੁਹਾਡੇ ਪਿੰਡਾਂ 'ਚ ਨੌਕਰੀਆਂ ਮਿਲੀਆਂ ਹੋਣੀਆਂ ਬਹੁਤ ਸਾਰਿਆਂ ਨੂੰ ਕਿਸੇ ਦਾ ਪੈਸਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਜੀ ਕਿਸੇ ਦੀ ਸਪਾਰਸ਼ ਲੱਗੀ ਹੋਵੇ ਹੱਥ ਖੜਾ ਕਰ ਦਿਓ ਜੀ ਆਹ ਹੁੰਦੀ ਹੈ ਸਰਕਾਰ ਆਹੀ ਤਾਂ ਆਹੀ ਤਾਂ ਚੀਜ਼ ਬਦਲਣਾ ਹੈ ਸੀ नहीं तो लोग अंग्रेजा वे भी आते लड्डू तो उदो भी, भी च आही तो चीज अरविंद केजरीवाल ने कहा के सी हम राजनीति करने नहीं हम राजनीति सिखाने आए हैं मनीष सिसोदिया साहब बैठे हैं ईटीओ साहब बैठे हैं बिजली मंत्री है जी कुदरत तो देखो ਸੰਜੋ ਕੀ ਬਣਾਉਂਦੀ ਐ ਅੱਜ ਬਿਜਲੀ ਮੰਤਰੀ ਐ ਆਉਂਦੀ ਐ ਨਾ ਬਿਜਲੀ ਫਿਰ ਦਿਨੇ ਘਾੜਤਾ ਨਹੀਂ ਕੋਈ ਬਿਜਲੀ ਵੀ ਆਉਂਦੀ ਥਰਮਲ ਪਲੈਂਟ ਵੀ ਖਰੀਦ ਲੈ ਇਹਨਾਂ ਦੇ ਪਿਤਾ ਜੀ ਇੱਕ ਲਾਲਟਣ ਲੈ ਕੇ ਬੈਂਡ ਮਾਸਟਰ ਦਾ ਕੰਮ ਕਰਦੇ ਸੀ ਵਿਆਹਾਂ ਦੇ ਵਿੱਚ ਬੈਂਡ ਮਾਸਟਰ ਕਿਉਂਕਿ ਰਾਤ ਨੂੰ ਬਰਾਤਾਂ ਨਿਕਲਦੀਆਂ ਤਾਂ जी लालटन ला लगे दो तीन अब बिजली मंत्री है जी मुंडा द सैमसंग फुली ऑटोमैटिक टॉप लोडिंग वाशिंग मशीन इज डिजाइंड फॉर ईको फैब्रिक केयर